क्या नाम है आपका?
Manzar Alam.
Manzar.
M N Z A R, Manzar Alam, ठीक है। मोहम्मद शेरदीन, मौलाना आशिक रजा, समीउल्लाह, उसके बाद में अफजल भाई है, शोएब भाई है, शहनवाज है, तुफैल है, अशफाक है, अ, शौकत है, उधर बाबा जी हमारे हैं, जफर आलम है, उसके बाद में क्या कहते हैं उसको, नसीम है, कासिम भाई है, लगभग सभी है।
हम्म।
अच्छा, आपके साथ एड माइक ले सकते हैं सर?
ਮਸਲਾ ਸਾਰਾ ਇਹ ਹੈ ਕਿ ਜਿਹੜੀ
माइक दे दो इनको।
ਸਾਰਾ ਇਹ ਹੈ ਕਿ ਜਿਹੜੀ ਇਹ ਪ੍ਰਾਪਰਟੀ ਹੈ, ਇਹ ਹੈਗੀ ਵਕਫ ਪ੍ਰਾਪਰਟੀ। ਉਨੱਤੀ ਕਨਾਲ ਦਸ ਮਰਲੇ ਟੋਟਲ ਵਕਫ ਪ੍ਰਾਪਰਟੀ ਹੈ, ਜਿਹਦੀ ਅਸੀਂ ਜਮ੍ਹਾਂਬੰਦੀ ਲਗਾਈ ਹੋਈ ਕੋਰਟ ਦੇ ਵਿੱਚ। ਮਾਨਯੋਗ ਅਦਾਲਤ ਰਜੀਵ ਕਵੇਰੀ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਮਾ- ਆਪਣਾ ਮੈਟਰ ਚੱਲ ਰਿਹਾ। ਦੋ ਹਜ਼ਾਰ ਅਠਾਰਾਂ ਉੱਨੀ ਦੀ ਜਿਹੜੀ ਜਮ੍ਹਾਂਬੰਦੀ ਲਗਾਈ, ਉਹਦੇ ਵਿੱਚ ਮੈਂਸ਼ਨਡ ਹੈ ਇਹ ਰੈਵਨਿਊ ਰਿਪੋਰਟ ਦੇ ਵਿੱਚ ਕਿ ਇਹ ਜਿਹੜੀ ਪ੍ਰਾਪਰਟੀ ਵਕਫ ਪ੍ਰਾਪਰਟੀ ਹੈ। ਐਂਡ ਇਹ ਮੁਸਲਿਮ ਲਾਅ ਦੇ ਅਕੋਰਡਿੰਗ ਹੁੰਦਾ ਹੈ ਕਿ once the property is Waqf, it is always Waqf। ਇਹ ਕਦੀ ਰਿਵੋਕ ਨਹੀਂ ਕੀਤੀ ਜਾ ਸਕਦੀ, ਕਿਤੇ ਕਿਸ ਕੋਈ ਵੀ ਬੰਦਾ ਨਹੀਂ ਤੋੜ ਸਕਦਾ ਇਹਨੂੰ। ਤੇ ਜਿਹੜੀ ਇਹ ਪ੍ਰਾਪਰਟੀ ਹੈ ਉਨੱਤੀ ਦਸ ਮਰਲੇ, ਉਨੱਤੀ ਕਨਾਲ ਦਸ ਮਰਲੇ, ਇਹਦੇ ਵਿੱਚੋਂ ਜਿਹੜੀ ਟੋਟਲ ਸੱਤ ਕਨਾਲ ਦੋ ਮਰਲੇ ਆ, ਇਹ ਰਿਜ਼ਰਵ ਕੀਤੀ ਗਈ ਸੀ ਮੁਸਲਿਮ ਕਮਿਊਨਿਟੀ ਦੇ ਲਈ, ਕਬਰਿਸਤਾਨ ਦੇ ਲਈ, ਜਿਹੜੀ ਕਿ ਰਜਿਸਟਰਡ ਕਮੇਟੀ ਆ। ਤੇ ਜਿੱਦਾਂ ਇਹਨਾਂ ਨੇ ਦੱਸਿਆ ਕਿ ਇਹ ਰਜਿਸਟਰਡ ਕਮੇਟੀ ਆ, ਅ, ਕਬਰਿਸਤਾਨ ਨੰਬਰ ਇਹਦਾ ਸਾਰਾ ਰਜਿਸਟਰਡ ਨੰਬਰ ਵੀ ਇਹਨਾਂ ਕੋਲ ਪ੍ਰੋਵਾਈਡ ਹੈ। ਤੇ ਇਹਦੇ ਇਹਦੇ ਅਕੋਰਡਿੰਗ ਇਹ ਆਪਣਾ ਉੱਥੇ ਫਾਤੀਹਾ ਪੜ੍ਹ ਸਕਦੇ ਆ, ਆਪਣੀ ਦੁਆ ਕਰ ਸਕਦੇ ਆ ਤੇ ਆਪਣੇ ਜਿਹੜੇ ਅ, ਬਾਪ ਦਾਦਿਆਂ ਦੀਆਂ ਕਬਰਾਂ ਉੱਥੇ ਦਫਨਾ ਸਕਦੇ ਆ, ਜੋ ਮੁਸਲਿਮ ਕਮਿਊਨਿਟੀ ਦੇ ਅਕੋਰਡਿੰਗ ਇਹਨਾਂ ਨੂੰ ਰਾਈਟ ਹੈ, ਜੋ ਇੰਡੀਅਨ ਕਨਸਟੀਟਿਊਸ਼ਨ ਦੇ ਅਕੋਰਡਿੰਗ ਭਾਰਤ ਦੇ ਹਰ ਨਾਗਰਿਕ ਨੂੰ ਰਾਈਟ ਦਿੱਤਾ ਗਿਆ, ਕਿਉਂਕਿ ਸਾਡੀ ਸਟੇਟ ਹੈ ਕਿ ਸੈਕੂਲਰ ਸਟੇਟ ਹੈ। ਇੱਥੇ ਹਰ ਧਰਮ ਨੂੰ ਉਨੀ ਹੀ ਇੱਜ਼ਤ, ਮਾਨ ਸਨਮਾਨ ਮਿਲਦਾ ਜਿੰਨੀ ਇੱਕ ਧਰਮ ਨੂੰ ਮਿਲਦੀ ਹੈ। ਤੇ ਇਹ ਬੀਇੰਗ ਕਮਿਊਨਿਟੀ ਆਫ ਮੁਸਲਿਮਸ, ਇਹਨਾਂ ਦੇ ਉੱਤੇ ਜਿਹੜੀ ਇਹ ਅ, ਤਸ਼ੱਦਦ ਕੀਤੀ ਜਾ ਰਹੀ ਆ, ਇਹ ਜਿਹੜੇ ਨਾਮ ਇਹਨਾਂ ਨੇ ਲਿਖਾਏ ਆ, ਇਹ ਸਾਰੇ ਗੈਰ ਮੁਸਲਿਮ ਲੋਕ ਆ ਔਰ ਇਹਨਾਂ ਨੇ ਇੱਕ ਆਫੈਂਸ ਕਮਿਟ ਕੀਤਾ, ਜਿਹੜਾ ਆਫੈਂਸ ਅਗੇਂਸਟ ਸਟੇਟ ਹੈ, ਟ੍ਰੈਸਪਾਸ ਦਾ ਆਫੈਂਸ ਕੀਤਾ ਇਹਨਾਂ ਨੇ, ਜਿਹੜੀ ਇਹਨਾਂ ਦੇ ਕਬਰਾਂ ਨੂੰ ਇਹਨਾਂ ਨੇ ਆਪਣੇ ਜਿਹੜੀ ਸੱਤ ਕਨਾਲ ਦੋ ਮਰਲੇ ਦੀ ਕਬਰਿਸਤਾਨ ਹੈ, ਉਹਦੇ ਵਿੱਚ ਐਂਟਰ ਹੋਏ ਆ। ਇਲੀਗਲੀ ਐਂਟਰ ਹੋ ਕੇ ਫਿਰ ਇਹਨਾਂ ਨੇ ਅ, ਉਸ ਜਗ੍ਹਾ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਪਰਮਿਸਿਬਲ ਨਹੀਂ ਹੈਗਾ। Section three of India's Place of Worship Act nineteen ninety-one, ਇਹਦੇ ਅਕੋਰਡਿੰਗ, ਇਸ ਲਾਅ ਦੇ ਅਕੋਰਡਿੰਗ ਅਸੀਂ ਕਿਸੇ ਵੀ ਜਿਹੜੀ ਜਗ੍ਹਾ ਡਿਨੋਮੀਨੇਸ਼ਨ ਹੈ, ਕਿਸੇ ਰਿਲੀਜੀਅਸ ਡਿਨੋਮੀਨੇਸ਼ਨ ਹੈ ਕਿਸੇ ਵੀ ਧਰਮ ਦੇ ਲਈ, ਉਹਨੂੰ ਕੋਈ ਬੰਦਾ ਚੇਂਜ ਨਹੀਂ ਕਰ ਸਕਦਾ।